ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ManRajSidhu vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਲਓ ਜੀ, ਸਵੇਰ ਦਾ ਟਾਈਮ ਹੈ, ਬਿਲਕੁਲ ਟਾਈਮ ਹੋ ਗਿਆ 6 ਵਜੇ ਦਾ ਤੇ ਅੱਜ ਮੌਸਮ ਬਹੁਤ ਵਧੀਆ, ਤਾਂ ਕਰਕੇ ਮੈਂ ਕਰ ਲਿਆ ਅੱਜ ਵਲੌਗ ਸ਼ੁਰੂ, ਕਿਉਂਕਿ ਹਵਾ ਚੱਲ ਰਹੀ ਹੈ ਤੇ ਠੰਡਾ ਠੰਡਾ ਮੌਸਮ ਹੋਇਆ ਪਿਆ। ਹੋ ਸਕਦਾ ਮੀਂਹ ਆਵੇ, ਬੱਦਲ ਬਣਨ, ਇਹ ਤਾਂ ਪਤਾ ਨਹੀਂ, ਆਉਣ ਵਾਲਾ ਟਾਈਮ ਦੱਸੂਗਾ ਜੀ। ਤੇ ਲਓ ਜੀ, ਇੱਧਰ ਆਪਣੀ ਬਾਗ ਬਗੀਚੀ ਵੀ ਵਧੀਆ ਲੱਗ ਰਹੀ ਆ। ਫੁੱਲ ਦਿਖਾਉਣੀ ਆ ਤੁਹਾਨੂੰ, ਦੇਖੋ ਕਿੰਨੇ ਸੋਹਣੇ ਲੱਗ ਰਹੇ ਆ। ਇਹ ਦੇਖੋ ਜੀ, ਡਬਲ ਸ਼ੇਡਡ ਪੱਤਿਆਂ ਵਾਲਾ ਪੌਦਾ ਕਿੰਨਾ ਸੋਹਣਾ ਲੱਗ ਰਿਹਾ, ਔਰੇਂਜ ਤੇ ਗ੍ਰੀਨ ਕਲਰ ਦਾ, ਬੜਾ ਹੀ ਪਿਆਰਾ ਲੱਗ ਰਿਹਾ ਆ। ਤੇ ਇੱਧਰ ਆਹ ਵਾਲੇ ਫੁੱਲ, ਇਹ ਜਿੱਦਣ ਮੀਂਹ ਪਿਆ ਸੀਗਾ ਇਹਦੀਆਂ ਟਹਿਣੀਆਂ ਤੇ ਆ ਗਿਆ ਭਾਰ, ਤੇ ਤਾਂ ਕਰਕੇ ਇਹ ਥੋੜ੍ਹੇ ਜਿਹੇ ਥੱਲੇ ਨੂੰ ਹੋ ਗਏ। ਤੇ ਇੱਧਰ ਆਪਾਂ ਇਹ ਉਹ ਦੀਦੀ ਨੇ ਦੱਸਿਆ ਸੀਗਾ, ਇੱਕ ਦੀਦੀ ਨੇ ਕਮੈਂਟ ਕਰਕੇ ਵੀ ਇਹ ਲੀਲੀ ਦਾ ਪਲਾਂਟਸ ਹੁੰਦਾ ਹੈ। ਮੈਨੂੰ ਸੱਚੀ ਨਹੀਂ ਨਾਮ ਪਤਾ ਸੀਗਾ ਇਸ ਦਾ। ਤੇ ਹਾਂ, ਇਹਦੀਆਂ ਜੜ੍ਹਾਂ ਜਿਹੜੀਆਂ ਉਹ ਜ਼ਰੂਰ ਇਸ ਤਰ੍ਹਾਂ ਹੁੰਦੀਆਂ ਜਿਵੇਂ ਲਸਣ ਗੰਢੇ ਹੁੰਦੇ ਨਾ, ਇਸ ਤਰ੍ਹਾਂ ਦੀਆਂ ਜੜ੍ਹਾਂ ਹੁੰਦੀਆਂ। ਜਦੋਂ ਇਹਨੂੰ ਪੱਟ ਕੇ ਆਪਾਂ ਲਾਉਂਦੇ ਹਾਂ, ਇੰਨਾ ਵੀ ਇਹਨੂੰ ਪੱਟ ਕੇ ਆਪਾਂ ਕਿਤੇ ਵੀ ਲਾ ਦਈਏ ਤਾਂ ਹੋ ਜਾਂਦਾ ਹੈ ਨਾ। ਤੇ ਇੱਕ ਆਪਾਂ ਜੈਡ ਪਲਾਂਟ ਲਾਤਾ ਸੀਗਾ ਇੱਥੇ, ਕਿਉਂਕਿ ਜ਼ਿਆਦਾ ਸੀਗਾ ਤਾਂ ਕਰਕੇ ਇੱਥੇ ਲਾਤਾ। ਮੈਂ ਕਿਹਾ ਚਲੋ ਇੱਥੇ ਫੈਲ ਜੂਗਾ, ਆਹ ਖਾਲੀ ਹੋ ਗਿਆ ਸੀਗਾ ਨਾ ਤਾਂ ਕਰਕੇ। ਤੇ ਬਸ ਆਹ ਪਲਾਂਟ ਆਪਣੇ ਲੱਗੇ ਹੋਏ ਆ। ਅੰਜੀਰਾਂ ਦਾ ਪਲਾਂਟ ਦੇਖੋ ਕਿੰਨਾ ਹੋ ਗਿਆ, 7-8 ਫੁੱਟ ਤਾਂ ਹੋ ਹੀ ਗਿਆ, ਬਹੁਤ ਵੱਧ ਗਿਆ ਨਾ। ਅੰਜੀਰਾਂ ਲੱਗੀਆਂ ਹੋਈਆਂ, ਪਰ ਇੱਥੇ ਚਿੜੀਆਂ ਜਿਹੀਆਂ ਜਿਹੜੀਆਂ ਹੁੰਦੀਆਂ ਉਹ ਆ ਕੇ ਖਾ ਜਾਂਦੀਆਂ ਆ, ਤੇ ਤਾਂ ਕਰਕੇ ਰਹਿੰਦੀਆਂ ਨਹੀਂ ਆ। ਆਹ ਦੇਖੋ, ਇੱਕ ਲੱਗੀ ਹੋਈ ਇੱਧਰ, ਇਹ ਲੱਗੀ ਹੋਈ ਆ। ਦੋ ਤਿੰਨ ਪਲਾਂਟ ਹੋ ਗਏ ਐਤਕੀ ਆਪਣੇ। ਤੇ ਅੰਗੂਰਾਂ ਦੀ ਵੇਲ ਵੀ ਬਹੁਤ ਹੁਣ ਵੱਧ ਰਹੀ ਆ। ਥੋੜ੍ਹਾ ਜਿਹਾ ਇਹਨੂੰ ਬੰਨਣ ਵਾਲਾ ਹੋ ਗਿਆ ਨਾ, ਟਹਿਣੀਆਂ ਇਹਦੀਆਂ। ਤੇ ਉਧਰ ਆਪਣੇ ਜਿਹੜਾ ਫਾਲਸੇ ਦਾ ਪਲਾਂਟ ਸੀਗਾ ਉਹ ਵੀ ਨਾ ਹੁਣ ਭਾਰਾ ਹੋ ਰਿਹਾ ਸੀਗਾ, ਟਹਿਣੀਆਂ ਉਹਦੀ ਇੱਕ ਟਹਿਣੀ ਟੁੱਟ ਗਈ ਸੀਗੀ ਤੇ ਉਹਨੂੰ ਫਾਲਸਾ ਵੀ ਲੱਗਿਆ ਸੀਗਾ ਨਾ, ਤੇ ਤਾਂ ਕਰਕੇ ਹੁਣ ਇਸ ਨੂੰ ਸਪੋਰਟ ਦਿੱਤੀ ਆ, ਇਹਨੂੰ ਬੰਨ੍ਹਤਾ ਆ, ਇਸ ਤਰ੍ਹਾਂ ਬੰਨ੍ਹਤਾ ਇਹਨੂੰ ਵੀ ਤਾਂ ਕਿ ਜਦੋਂ ਮੀਂਹ ਹਨੇਰੀ ਆਉਂਦੀ ਆ ਨਾ ਤਾਂ ਫਿਰ ਇਹਦੀਆਂ ਟਹਿਣੀਆਂ ਨਾ ਟੁੱਟੇ। ਕਿ ਐਂ ਫੈਲ ਗਿਆ ਸੀਗਾ ਬਿਲਕੁਲ। ਦੇਖੋ, ਹਵਾ ਚੱਲ ਰਹੀ ਹੈ ਵਧੀਆ। ਇਹਦੇ ਪੱਤੇ ਧੋਣ ਵਾਲੇ ਹੋਏ ਪਏ ਆ, ਜੇ ਤਾਂ ਮੀਂਹ ਆ ਗਿਆ ਤਾਂ ਧੋਤੇ ਜਾਣਗੇ। ਹੋ ਸਕਦਾ ਐਤਕੀ ਇਹਨੂੰ ਫਲ ਲੱਗ ਹੀ ਜਾਵੇ ਨਾ। ਤੇ ਕੱਦੂਆਂ ਦੀ ਵੇਲ ਇੱਧਰ ਆਪਣੇ, ਇਹਨੂੰ ਵੀ ਕੱਦੂ ਲੱਗਣੇ ਸ਼ੁਰੂ ਹੋ ਗਏ ਆ ਛੋਟੇ ਛੋਟੇ। ਇਹ ਦੇਖੋ, ਇਹ ਲੱਗੇ ਹੋਏ ਆ, ਕਾਫੀ ਫੈਲ ਗਈ ਆ। ਕੁਛ ਮੈਂ ਉੱਧਰ ਕੰਧ ਤੇ ਇੱਦਾਂ ਟਾਹਣੀਆਂ ਚੜ੍ਹਾਤੀਆਂ।
ਚਲੋ ਜੀ, ਬਣੇ ਰਹਿਣਾ ਵਲੌਗ ਦੇ ਨਾਲ। ਹੁਣ ਆਪਾਂ ਕਰਦੇ ਆ ਕੰਮਕਾਜ।
ਲਓ ਜੀ, ਟਾਈਮ ਹੋ ਗਿਆ ਹੁਣ 8:30 ਵਜੇ ਦਾ। ਤੇ ਪਹਿਲਾਂ ਮੈਂ ਤੁਹਾਨੂੰ ਦਿਖਾ ਦਾਂ ਵੀ ਆਹ ਚੁੰਨੀ ਜਿਹੜੀ ਮੈਂ ਰੰਗ ਕੀਤੀ ਸੀ, ਜਿਹੜੀ ਪੁਰਾਣੀ ਚੁੰਨੀ ਹੈ ਨਾ, ਦੇਖੋ ਇਹਦਾ ਰੰਗ ਕਿੰਨਾ ਵਧੀਆ ਹੋ ਗਿਆ ਆ। ਤੇ ਹੁਣ ਮੈਂ ਮਾਈਕ ਯੂਜ਼ ਕੀਤਾ ਆ ਕਿਉਂਕਿ ਇੱਧਰ ਕੂਲਰ, ਇੱਥੇ ਪੱਖਾ ਚੱਲ ਰਿਹਾ, ਬਾਹਰ ਕੂਲਰ ਚੱਲ ਰਿਹਾ, ਤਾਂ ਮੇਰੀ ਆਵਾਜ਼ ਨਹੀਂ ਆਉਣੀ। ਪਤਾ ਨਹੀਂ ਮਾਈਕ ਦੇ ਨਾਲ ਵੀ ਆਵਾਜ਼ ਸਹੀ ਆ ਰਹੀ ਕਿ ਨਹੀਂ ਆ ਰਹੀ। ਤੇ ਹੁਣ ਮੈਂ ਲੱਗੀ ਸੀਗੀ ਆਟਾ ਗੁੰਨਣ ਵਾਸਤੇ ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪੂਰੀਆਂ। ਇਸ ਵਿੱਚ ਮੈਂ ਥੋੜ੍ਹਾ ਜਿਹਾ ਲੂਣ ਪਾ ਲਿਆ, ਜਵੈਣ ਵਗੈਰਾ ਵਾਲੀਆਂ ਪੂਰੀਆਂ ਨਹੀਂ ਸਾਡੇ ਖਾਂਦੇ, ਬਸ ਐਵੇਂ ਹੀ ਗੁੰਨ ਲੂੰਗੀ। ਤੇ ਕੰਮ ਕਾਜ ਸਵੇਰ ਦੇ ਕਰ ਲਏ ਆ, ਕੱਪੜੇ ਕੁਪੜੇ ਧੋ ਲਏ, ਇੱਕ ਦੋ ਕੰਮ ਰਹਿੰਦੇ ਆ। ਤੇ ਮੈਂ ਕਿਹਾ ਪਹਿਲਾਂ ਆਟਾ ਗੁੰਨ ਕੇ ਰੱਖਦਾ, ਕਿਉਂਕਿ ਪੂਰੀਆਂ ਵਾਲਾ ਆਟਾ ਆਪਾਂ ਕੋਈ 20 ਮਿੰਟ ਪਹਿਲਾਂ ਗੁੰਨ ਕੇ ਰੱਖੀਏ ਨਾ, ਫਿਰ ਵਧੀਆ ਹੋ ਜਾਂਦਾ। ਕੋਈ ਵੀ ਆਟਾ, ਚਾਹੇ ਆਪਾਂ ਰੋਟੀਆਂ ਵੀ ਬਣਾਉਣੀਆਂ ਤਾਂ ਵੀ, ਹੈ ਨਾ। ਤੇ ਇਸ ਕਰਕੇ ਉਸ ਵਿੱਚ ਮੈਂ ਲੂਣ ਜਿਹੜਾ ਪਾਇਆ ਸੀ ਉਹ ਰਲਾ ਰਹੀ ਸੀਗੀ। ਤੇ ਮਨਵੀਰ ਨੂੰ ਪਤਾ ਨਹੀਂ ਕੀ ਹੋਇਆ, ਦੋ ਕੁ ਦਿਨਾਂ ਦੀਆਂ ਬੜੀਆਂ ਫਰਮਾਇਸ਼ਾਂ ਕਰ ਰਿਹਾ। ਇੱਕ ਤਾਂ ਉੱਤੋਂ ਇੰਨੀ ਗਰਮੀ ਪੈ ਰਹੀ ਆ। ਕੱਲ੍ਹ ਦੁਪਹਿਰ ਨੂੰ ਕਹਿੰਦਾ ਮੈਨੂੰ ਕੜਾਹ ਬਣਾ ਕੇ ਦਿਓ, ਮੈਨੂੰ ਤਾਂ ਭੁੱਖ ਲੱਗੀ ਆ, ਹਨਾ। ਮੈਂ ਕਿਹਾ ਹਾਏ ਇੰਨੀ ਗਰਮੀ ਆ। ਫਿਰ ਮੈਂ ਬਣਾ ਕੇ ਦਿੱਤਾ ਕੜਾਹ। ਤੇ ਫਿਰ ਕਹਿੰਦਾ ਮੈਂ ਤਾਂ ਪੂਰੀਆਂ ਵੀ ਖਾਣ ਨੂੰ ਜੀਅ ਕਰਦਾ ਆ, ਹਨਾ। ਤੇ ਮੈਂ ਕਿਹਾ ਚਲੋ ਫਿਰ ਛੋਲਿਆਂ ਦੀ ਸਬਜ਼ੀ ਬਣਾਵਾਂਗੇ, ਪੂਰੀਆਂ ਤਾਂ ਤਰੀ ਵਾਲੀ ਸਬਜ਼ੀ ਦੇ ਨਾਲ ਹੀ ਸਵਾਦ ਲੱਗਦੀਆਂ। ਤਾਂ ਫਿਰ ਮੈਂ ਬਣਾਈ ਛੋਲਿਆਂ ਦੀ ਸਬਜ਼ੀ ਤੇ ਅੱਜ ਮੈਂ ਹੁਣ ਇਹਨੂੰ ਪੂਰੀਆਂ ਬਣਾਉਣ ਲੱਗੀ ਸੀਗੀ। ਤੇ ਮੈਂ ਕਿਹਾ ਇਹ ਮੀਂਹ ਮੂੰਹ ਪਵੇ ਨਾ ਫਿਰ ਵਧੀਆ ਲੱਗਦਾ ਨਾ, ਵੀ ਤੇਲ ਵਾਲੀ ਚੀਜ਼ ਖਾ ਕੇ ਹੋਰ ਹੀ ਨਾ ਬਿਮਾਰ ਬਮੂਰ ਹੋ ਜਿਓ। ਮੈਂ ਕਿਹਾ ਚੱਲ ਜਿੱਦਣ ਮੀਂਹ ਆਊਗਾ ਨਾ ਉਸ ਦਿਨ ਬਣਾ ਲਾਂਗੇ। ਤੇ ਮੰਮੀ ਕਹਿੰਦੀ ਨਾ ਵੀ ਇੱਕ ਇੱਕ ਬੱਚਾ ਤੇ ਲੈ ਉਹਦੇ ਵਾਸਤੇ ਵੀ ਤੁਸੀਂ ਉਹ ਜੇ ਮੰਗਦਾ ਤਾਂ ਕੋਈ ਚੀਜ਼ ਬਣਾ ਕੇ ਦਿਆ ਕਰੋ ਹੈ। ਤੇ ਮੈਂ ਕਿਹਾ ਵੀ ਇਹ ਜਿਹੀ ਕਿਹੜੀ ਗੱਲ ਹੈ ਵੀ ਬਣਾ ਕੇ ਨਹੀਂ ਦਿੰਦੇ। ਮੰਮੀ ਕਹਿੰਦੀ ਪੁੱਤ ਮੈਂ ਠੀਕ ਹੋਵਾਂ ਨਾ, ਮੈਂ ਤਾਂ ਤੈਨੂੰ ਵਾਧੂ ਚੀਜ਼ਾਂ ਬਣਾ ਕੇ ਦੇਵਾਂ। ਮੈਂ ਕਿਹਾ ਦੇਖ ਲਾ ਦਾਦੀ ਨੂੰ ਪੁੱਤ ਇੰਨੇ ਪਿਆਰੇ ਹੁੰਦੇ। ਮੈਂ ਕਿਹਾ ਚੀਜ਼ਾਂ ਤਾਂ ਮੈਂ ਬਣਾ ਕੇ ਦਿੰਦੀ ਹਾਂ, ਰੋਜ਼ ਪਨੀਰ ਬਣਾ ਕੇ ਦਿੰਦੀ ਹਾਂ ਨਾ, ਕੱਲ੍ਹ ਕੜਾਹ ਬਣਾ ਕੇ ਦਿੱਤਾ। ਵੈਸੇ ਇਹ ਨਹੀਂ ਆ, ਬਾਕੀ ਚੀਜ਼ਾਂ ਕਈ ਇਹ ਬਣਾ ਵੀ ਲੈਂਦਾ ਆਪਦੀ ਰੈਸਪੀ ਵਗੈਰਾ, ਹੈ ਨਾ, ਪਰ ਕਈ ਚੀਜ਼ਾਂ ਨਹੀਂ ਵੀ ਬਣਾਉਣੀਆਂ ਆਉਂਦੀਆਂ, ਫਿਰ ਫਰਮਾਇਸ਼ ਆ ਜਾਂਦੀ ਹੈ। ਮੈਂ ਕਿਹਾ ਚਲੋ ਸਵੇਰੇ ਬਣਾਵਾਂਗੇ ਪੂਰੀਆਂ। ਤੇ ਤਾਂ ਹੁਣ ਮੈਂ ਇਸ ਦਾ ਆਟਾ ਗੁੰਨ ਰਹੀ ਸੀਗੀ। ਥੋੜ੍ਹਾ ਜਿਹਾ ਇੰਨਾ ਜਿੱਦਾਂ ਠੰਡਾ ਮੌਸਮ ਹੋ ਜਾਏ ਨਾ, ਮੀਂਹ ਮੂੰਹ, ਫਿਰ ਇੱਦਾਂ ਦੀ ਤੇਲ ਵਾਲੀ ਚੀਜ਼ ਵਧੀਆ ਲੱਗਦੀ। ਗਰਮੀ ਦੇ ਵਿੱਚ ਤਾਂ ਹੁਣ ਤਾਂ ਭਾਦੋ ਕੜਕਦੀ ਆ। ਸਵੇਰੇ ਤਾਂ ਮੌਸਮ ਵਧੀਆ ਸੀਗਾ ਤੇ ਹੁਣ ਦੇਖੋ ਮੌਸਮ ਫਿਰ ਉਵੇਂ ਹੋ ਗਿਆ, ਗਰਮੀ ਬਹੁਤ ਜ਼ਿਆਦਾ ਹੋ ਗਈ। ਕੱਪੜੇ ਧੋਤੇ ਮੈਂ ਐਵੇਂ ਭਿੱਜ ਗਈ ਬਹੁਤ ਜ਼ਿਆਦਾ, ਜਿੱਦਾਂ ਨਹਾਤੇ ਹੁੰਦੇ, ਬਹੁਤ ਜ਼ਿਆਦਾ ਗਰਮੀ ਹੋ ਗਈ ਹੈ। ਮੀਂਹ ਮੂੰਹ ਪਊਗਾ ਫਿਰ ਮੌਸਮ ਠੰਡਾ ਹੋਊਗਾ। ਕੱਲ੍ਹ ਥੋੜ੍ਹਾ ਜਿਹਾ ਆਈ ਸੀਗੀ ਹਨੇਰੀ ਜਿਹੀ ਆਈ, ਉਹਦੇ ਨਾਲ ਥੋੜ੍ਹੀ ਜਿਹੀ ਹਵਾ ਠੰਡੀ ਚੱਲ ਰਹੀ ਸੀਗੀ। ਤੇ ਅੱਜ ਸਵੇਰੇ ਸਵੇਰੇ ਵੀ ਵਧੀਆ ਸੀ, ਮੈਂ ਤੁਹਾਨੂੰ ਦਿਖਾਇਆ ਹੀ ਸੀਗਾ। ਮੈਨੂੰ ਐਂ ਲੱਗਿਆ ਵੀ ਚਲੋ ਅੱਜ ਮੌਸਮ ਵਧੀਆ ਹੋ ਜਾਊਗਾ, ਪਰ ਕਿੱਥੇ। ਬਾਕੀ ਇਹ ਹੈ ਨਾ, ਰਸੋਈ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਔਰ ਗਰਮੀ ਦੇ ਵਿੱਚ ਕੋਈ ਵੀ ਚੀਜ਼ ਬਣਾਉਣੀ ਬੜੀ ਔਖੀ ਜਿਹੀ ਲੱਗਦੀ ਹੈ। ਫਿਰ ਵੀ ਫਰਮਾਇਸ਼ ਆ ਗਈ, ਫਿਰ ਦਾਦੀ ਕਹਿੰਦੀ ਲੈ ਤੁਸੀਂ ਬਣਾ ਕੇ ਨਹੀਂ ਦਿੰਦੇ ਗੇ। ਮੈਂ ਕਿਹਾ ਬਣਾ ਕੇ ਦਿਓ ਫਿਰ ਵੀ ਨਹੀਂ ਖੁਸ਼ ਹੋਣਾ।
ਚੱਲ ਮੈਂ ਕਿਹਾ ਅੱਜ ਬਣਾ ਹੀ ਦਿੰਦੇ ਆ, ਸਾਰੇ ਖਾਂਦੇ ਆ, ਕੀ ਤਾਂ ਮੀਂਹ ਮੂੰਹ ਆ ਹੀ ਜਾਵੇ। ਚਲੋ ਜੀ, ਬਣੇ ਰਹਿਣਾ ਵਲੌਗ ਦੇ ਨਾਲ, ਥੋੜ੍ਹੇ ਟਾਈਮ ਬਾਅਦ ਮਿਲਾਂਗੇ। ਹੁਣ ਮੈਂ ਆਟਾ ਗੁੰਨ ਕੇ ਰੱਖਦਾ। ਆਟਾ ਆਪਾਂ ਜ਼ਿਆਦਾ ਕਰੜਾ ਨਹੀਂ ਗੁੰਨਦੇ ਹੁੰਦੇ, ਕਿਉਂਕਿ ਇਸ ਨੂੰ ਗੁੰਨ ਕੇ ਰੱਖੂੰਗੀ, ਫਿਰ ਉਸ ਤੋਂ ਬਾਅਦ ਮੁੱਕੀ ਫੇਰ ਦਊਂਗੀ ਆਟੇ ਨੂੰ, ਫਿਰ ਵਧੀਆ ਹੋ ਜੂ, ਫਿਰ ਫੁੱਲੀਆਂ ਫੁੱਲੀਆਂ ਵਧੀਆ ਬਣਦੀਆਂ। ਵੈਸੇ ਅਸੀਂ ਥੋੜ੍ਹੀ ਜਿਹੀ ਸੂਜੀ ਪਾ ਲੈਂਦੇ ਹੁੰਦੇ, ਜਵੈਣ ਨਹੀਂ ਪਾਉਂਦੇ ਹੁੰਦੇ, ਕਿਉਂਕਿ ਸੂਜੀ ਨਾਲ ਥੋੜ੍ਹੀਆਂ ਜਿਹੀਆਂ ਵਧੀਆ ਕਰਾਰੀਆਂ ਬਣਦੀਆਂ ਖਸਤਾ ਦੀਆਂ ਪੂਰੀਆਂ ਨਾ। ਪਰ ਅੱਜ ਸੂਜੀ ਹੈ ਨਹੀਂ ਸੀ, ਖਤਮ ਸੀਗੀ, ਤੇ ਇਸ ਕਰਕੇ ਬਸ ਮੈਂ ਲੂਣ ਪਾ ਕੇ ਹੀ ਗੁੰਨ ਲਿਆ ਆਟਾ। ਲਓ ਜੀ, ਇੱਧਰ ਆਪਾਂ ਹੁਣ ਤੇਲ ਕਲਕਣ ਵਾਸਤੇ ਰੱਖਤਾ। ਜਦ ਤੱਕ ਤੇਲ ਗਰਮ ਹੋਊਗਾ ਤੇ ਆਟੇ ਨੂੰ ਥੋੜ੍ਹੀ ਜਿਹੀ ਮੁੱਕੀ ਦੇ ਦੇਣੀ, ਕਿਉਂਕਿ ਇੱਥੇ ਗਿੱਲਾ ਪੋਣਾ ਦੇ ਕੇ ਰੱਖਤਾ ਸੀਗਾ ਆਪਾਂ। ਆਟਾ ਵਧੀਆ ਤਿਆਰ ਹੋ ਗਿਆ। ਇਸ ਨੂੰ ਆਪਾਂ ਮੁੱਕੀ ਦੇ ਲਾਂਗੇ ਨਾ, ਫਿਰ ਬਹੁਤ ਵਧੀਆ ਬਣਦੀ ਹੈ। ਚਾਹੇ ਫੁਲਕਾ ਬਣਾਉਣਾ ਹੈ, ਚਾਹੇ ਪੂਰੀ ਬਣਾਉਣੀ ਹੈ, ਫੁੱਲੀਆਂ ਫੁੱਲੀਆਂ ਵਧੀਆ ਬਣਦੀਆਂ ਆ। ਤੇ ਇੱਧਰ ਆਪਾਂ ਲੈ ਆਏ ਆ ਚੇਅਰ, ਚੇਅਰ ਤੇ ਬੈਠ ਕੇ ਬਣਾਵਾਂਗੇ। ਤੇ ਇਹ ਤੁਹਾਡੀ ਸਭ ਦੀ ਸਪੋਰਟ ਨਾਲ ਹੀ ਪੋਸੀਬਲ ਹੋਇਆ ਹੈ। ਜਿਹੜੇ ਵੀ ਆਪਣੇ ਸਬਸਕ੍ਰਾਈਬਰ ਜੁੜੇ ਹੋਏ ਉਹਨਾਂ ਨੂੰ ਪਤਾ ਹੈ ਵੀ ਆਪਾਂ YouTube ਦੀ ਫਰਸਟ ਅਰਨਿੰਗ ਤੋਂ ਇਹ ਚੇਅਰ ਲਿਆਂਦੀ ਸੀਗੀ, ਹੈ ਨਾ, ਕਿਉਂਕਿ ਮੇਰੀ ਇੱਛਾ ਸੀਗੀ ਵੀ ਜਦੋਂ ਵੀ ਮੈਨੂੰ ਪਹਿਲੀ ਕਮਾਈ ਹੋਵੇ ਤਾਂ ਮੈਂ ਰਸੋਈ ਦੇ ਵਿੱਚ ਰੱਖਣ ਵਾਲੀ ਚੇਅਰ ਲੈ ਕੇ ਆਵਾਂ। ਤੇ ਬਹੁਤ ਵਧੀਆ ਹੈ ਨਾ ਇਹ ਚੀਜ਼। ਤੇ ਚਾਹੇ ਮੈਂ YouTube ਤੇ ਰਵਾਂ ਨਾ ਰਵਾਂ, ਅੱਗੇ ਮੇਰੇ ਤੋਂ ਮਿਹਨਤ ਹੋਵੇ ਨਾ ਹੋਵੇ, ਕਿਉਂਕਿ ਆਉਣ ਵਾਲੇ ਵਕਤ ਦਾ ਕੋਈ ਪਤਾ ਨਹੀਂ ਕਿਹੋ ਜਿਹਾ ਆਉਣਾ ਹੈ, ਪਰ ਤੁਹਾਡੀ ਸਭ ਦੀ ਯਾਦ ਮੇਰੇ ਨਾਲ ਜੁੜੀ ਰਹੂਗੀ, ਕਿਉਂਕਿ ਜਦੋਂ ਵੀ ਇਹ ਚੇਅਰ ਤੇ ਬੈਠ ਕੇ ਮੈਂ ਫੁਲਕੇ ਬਣਾਇਆ ਕਰੂੰਗੀ, ਕੰਮ ਕਰਿਆ ਕਰੂੰਗੀ, ਤੁਹਾਨੂੰ ਸਭ ਨੂੰ ਯਾਦ ਜ਼ਰੂਰ ਕਰਿਆ ਕਰੂੰਗੀ। ਵੈਸੇ ਵੀ ਮੇਰੀ ਆਦਤ ਹੈ ਕਿ ਮੈਂ ਆਪਦੀ ਯਾਦਾਂ ਨੂੰ ਬਹੁਤ ਸਮੇਟ ਕੇ ਰੱਖਦੀ ਹਾਂ। ਜਿਵੇਂ ਕਿ ਜਦੋਂ ਮੈਂ ਜੌਬ ਕਰਦੀ ਹੁੰਦੀ ਸੀਗੀ ਤੇ ਬੱਚੇ ਗਿਫਟਸ ਦਿੰਦੇ ਸੀਗੇ ਜਾਂ ਕੋਈ ਸ਼ੀਲਡ ਮਿਲੀ ਸੀਗੀ, ਹੈ ਨਾ, ਤਾਂ ਉਹ ਯਾਦਾਂ ਮੈਂ ਬਹੁਤ ਸੰਭਾਲ ਕੇ ਰੱਖੀਆਂ ਹੋਈਆਂ। ਮੈਨੂੰ ਬਹੁਤ ਸ਼ੌਂਕ ਹੈ ਤੇ ਖੱਟੇ ਮਿੱਠੇ ਪਲ ਜਿਹੜੇ ਆਪਣੀ ਜ਼ਿੰਦਗੀ ਦੇ ਹੁੰਦੇ, ਆਪਣੇ ਨਾਲ ਜੁੜੇ ਰਹਿੰਦੇ ਆ। ਤੇ ਲਓ ਜੀ, ਇੱਧਰ ਆਪਾਂ ਹੁਣ ਆਟੇ ਨੂੰ ਦੇ ਲਈਏ ਮੁੱਕੀ ਤੇ ਹੁਣ ਆਪਾਂ ਬਣਾਵਾਂਗੇ ਫੁੱਲੀਆਂ ਫੁੱਲੀਆਂ ਪੂਰੀਆਂ। ਹੈ ਗਰਮੀ ਬਹੁਤ ਜ਼ਿਆਦਾ, ਪਰ ਮਨਵੀਰ ਦੀ ਫਰਮਾਇਸ਼ ਤੇ ਬਣ ਰਹੀਆਂ ਪੂਰੀਆਂ। ਗਰਮੀ ਬਹੁਤ ਆ ਰਹੀ ਹੈ ਮੈਨੂੰ। ਤੇ ਫੁੱਲੀਆਂ ਫੁੱਲੀਆਂ ਪੂਰੀਆਂ ਆ ਜਾਓ ਤੁਸੀਂ ਵੀ ਖਾਣੀਆਂ ਤਾਂ। ਤੇਲ ਕੜਕ ਜਾਵੇ ਪਹਿਲਾਂ, ਫਿਰ ਤੁਹਾਨੂੰ ਦਿਖਾਉਂਦੇ ਪੂਰੀਆਂ ਬਣਦੀਆਂ ਹੋਈਆਂ। ਬਣੇ ਰਹਿਣਾ ਜੀ ਬਲੌਗ ਦੇ ਨਾਲ। ਲਓ ਜੀ, ਮੈਂ ਕਿਹਾ ਜਦ ਤੱਕ ਤੇਲ ਕਲਕਦਾ, ਸਬਜ਼ੀ ਗਰਮ ਹੋ ਰਹੀ ਹੈ, ਤੇ ਉਦੋਂ ਤੱਕ ਮੈਂ ਪੇੜੇ ਕਰਕੇ ਰੱਖ ਲਾਂ, ਕਿਉਂਕਿ ਫਿਰ ਨਾ ਵਧੀਆ ਮਤਲਬ ਛੇਤੀ ਛੇਤੀ ਬਣ ਜਾਣਗੀਆਂ ਪੂਰੀਆਂ ਨਾ। ਤੇਲ ਪੂਰਾ ਕਲਕਿਆ ਹੋਵੇ ਤੇ ਫਿਰ ਫੁੱਲੀਆਂ ਫੁੱਲੀਆਂ ਬਣਦੀਆਂ। ਆਪਾਂ ਪਲੇਟ 'ਚ ਲਾ ਲਿਆ ਘੇ ਤੇ ਇੱਥੇ ਆਪਾਂ ਪੇੜੇ ਕਰਕੇ ਰੱਖ ਲੈਂਦੇ। ਮੈਨੂੰ ਛੋਟੇ ਛੋਟੀਆਂ ਪੂਰੀਆਂ ਬਣਾਉਣੀਆਂ ਵਧੀਆ ਲੱਗਦੀਆਂ, ਛੋਟੇ ਛੋਟੇ ਪੇੜੇ ਕਰਕੇ ਬਣਾਵਾਂਗੇ, ਕਿਉਂਕਿ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਫਿਰ ਤੇ ਛੇਤੀ ਛੇਤੀ ਬਣ ਜਾਂਦੇ, ਨਾਲੇ ਗਰਮ ਗਰਮ ਖਾਣਗੇ ਹੁਣ ਪੂਰੀਆਂ।
ਇੱਦਾਂ ਮੈਨੂੰ ਇੱਥੇ ਫੁਲਕੇ ਬਣਾਉਣੇ, ਕੰਮ ਕਰਨਾ ਸੌਖਾ ਹੋ ਜਾਂਦਾ, ਕਿਉਂਕਿ ਸਵੇਰ ਦੇ ਕੰਮ ਕਰਦੇ ਤੁਰੇ ਫਿਰਦੇ ਥੱਕ ਜਾਈਦਾ ਨਾ, ਫਿਰ ਤਾਂ ਕਰਕੇ ਮੈਂ ਇੱਥੇ ਬੈਠ ਕੇ ਬਣਾ ਲੈਂਦੀ ਹੁੰਦੀ ਹਾਂ। ਕਿਉਂਕਿ ਹੁਣ ਥੋੜ੍ਹੇ ਦਿਨਾਂ ਦੀ ਮੰਮੀ ਦੀ ਸਿਹਤ ਵੀ ਨਹੀਂ ਠੀਕ, ਇਸ ਕਰਕੇ ਤੰਦੂਰ 'ਤੇ ਬਣਾਈ ਦੀ ਨਹੀਂ, ਇੱਥੇ ਬਣਾਈ ਦੀ ਆ। ਤਾਂ ਫਿਰ ਮੈਨੂੰ ਵੀ ਕਾਫੀ ਕੰਮ ਕਾਜ ਹੋ ਜਾਂਦੇ। ਬਹੁਤ ਵਧੀਆ ਜੀ, ਤੁਸੀਂ ਸਭ ਨੇ ਸਪੋਰਟ ਕੀਤੀ ਤੇ ਆਪਾਂ ਇੱਥੇ ਤੱਕ ਪਹੁੰਚੇ ਹਾਂ। ਤੇ ਵਾਹਿਗੁਰੂ ਜੀ ਅੱਗੇ ਅਰਦਾਸ ਜ਼ਰੂਰ ਕਰਿਆ ਕਰੋ ਵੀ ਅੱਗੇ ਵੀ ਮਿਹਨਤ ਕਰਦੇ ਰਹੀਏ, ਹੈ ਨਾ, ਕਿਉਂਕਿ ਤੰਦਰੁਸਤੀਆਂ ਨਾਲ ਹੀ ਮਿਹਨਤਾਂ ਹੁੰਦੀਆਂ ਤੇ YouTube ਤੇ ਮਿਹਨਤ ਬਹੁਤ ਹੁੰਦੀ ਆ, ਹੈ ਨਾ। ਕਹਿਣ ਵਾਲੇ ਅਗਲੇ ਇਸ ਤਰ੍ਹਾਂ ਕਹਿ ਦਿੰਦੇ ਵੀ ਕੈਮਰਾ ਚੱਕ ਲਿਆ ਤੇ ਵਲੌਗ ਬਣਾ ਲਿਆ, ਵੀਡੀਓ ਬਣਾ ਲਈਏ, ਬਟ ਇੱਦਾਂ ਨਹੀਂ ਹੁੰਦਾ ਗਾ, ਬਹੁਤ ਮਿਹਨਤ ਹੁੰਦੀ ਆ। ਤੇ ਤੰਦਰੁਸਤੀਆਂ ਰਹਿਣਗੀਆਂ ਤਾਂ ਮਿਹਨਤ ਕਰਦੇ ਵੀ ਰਵਾਂਗੇ, ਹੈ ਨਾ। ਤੇ ਜੇ YouTube ਤੇ ਆਪਾਂ ਰਹੇ ਤੇ ਤੁਹਾਡੇ ਨਾਲ ਜੁੜੇ ਰਵਾਂਗੇ ਤੇ ਯਾਦਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ ਜੀ, ਸੋਹਣੇ ਸੋਹਣੇ ਵਲੌਗ ਸ਼ੇਅਰ ਕਰਦੇ ਰਵਾਂਗੇ। ਇੰਨਾ ਵੀ ਆਪਾਂ ਕੰਮ ਕਾਜ ਦੇ ਹੀ ਵਲੌਗ ਬਣਾਈਦੇ ਆ, ਆਪਦੀ ਮਿਹਨਤ ਦੇ ਹੀ ਬਣਾਈਦੇ ਆ, ਹਨਾ। ਤੇਲ ਤੇ ਹਜੇ ਝੱਗ ਹੈਗੀ ਆ, ਥੋੜ੍ਹੀ ਜਿਹੀ ਹੋ ਜਾਵੇ ਸਹੀ ਤੇ ਫਿਰ ਪਾਵਾਂਗੇ ਵਿੱਚ। ਇੱਧਰ ਸਬਜ਼ੀ ਵੀ ਕਰ ਲਈ ਆ ਗਰਮ। ਸਬਜ਼ੀ ਆਪਾਂ ਕੱਲ੍ਹ ਸ਼ਾਮੀ ਦੋ ਟਾਈਮ ਦੀ ਬਣਾ ਲਈ ਸੀਗੀ ਕਾਬਲੀ ਛੋਲਿਆਂ ਦੀ, ਕਿਉਂਕਿ ਨਾ ਫਿਰ ਮੈਂ ਸ਼ਾਮ ਨੂੰ ਟਿਊਸ਼ਨ ਪੜ੍ਹਾਉਣੀ ਹੁੰਦੀ ਹੈ ਤਾਂ ਸਵੇਰੇ ਸਵੇਰੇ ਕੰਮ ਕਾਜ ਬਹੁਤ ਹੋ ਜਾਂਦੇ ਆ, ਤੇ ਇਸ ਕਰਕੇ ਮੈਂ ਜ਼ਿਆਦਾਤਰ ਦੋ ਟਾਈਮ ਦੀ ਸਬਜ਼ੀ ਬਣਾ ਲੈਂਦੀ ਹੁੰਦੀ ਆ। ਤੇ ਇੱਧਰ ਤੇਲ ਕਲਕ ਰਿਹਾ, ਹੁਣ ਇਸ ਨੂੰ ਆਪਾਂ ਦੇਖ ਲੈਂਦੇ ਹਾਂ, ਜਿਵੇਂ ਕਿ ਝੱਗ ਜਿਹੀ ਤੇ ਸਾਫ਼ ਹੋ ਗਈ ਹੈ, ਵੀ ਪੂਰਾ ਕਲਕ ਗਿਆ ਕਿ ਨਹੀਂ ਕਲਕ ਗਿਆ। ਥੋੜ੍ਹਾ ਜਿਹਾ ਹੋਰ ਕਲਕਾ ਲੈਂਦੇ ਹਾਂ ਨਾ, ਹਜੇ ਆਟਾ ਪੂਰਾ ਉੱਪਰ ਨਹੀਂ ਆਏਗਾ ਨਾ, ਕਿਉਂਕਿ ਜਦੋਂ ਇਹ ਆਟਾ ਉੱਪਰ ਆ ਜਾਂਦਾ ਛੇਤੀ ਛੇਤੀ ਫਿਰ ਇਹ ਪੂਰਾ ਕਲਕ ਜਾਂਦਾ। ਇਸ ਕਰਕੇ ਫੁੱਲੀਆਂ ਫੇਰ ਹੀ ਬਣਨਗੀਆਂ ਜੇ ਵਧੀਆ ਕਲਕਿਆ ਹੋਊਗਾ ਤੇਲ। ਫੁੱਲੀਆਂ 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 ਪੂਰੀਆਂ, ਫੁਲਕੀਆਂ ਕਹਿ ਰਹੀ ਸੀ, ਫੁੱਲੀਆਂ ਫੁੱਲੀਆਂ ਪੂਰੀਆਂ ਤਿਆਰ ਹੋ ਰਹੀਆਂ। ਆਜੋ ਜੀ ਜਿਨ੍ਹਾਂ ਨੇ ਖਾਣੀਆਂ, ਮੈਂ YouTube family. ਸਾਡੇ ਨਾ ਥੋੜ੍ਹੀਆਂ ਕਰਾਰੀਆਂ ਖਾਣੀਆਂ ਪਸੰਦ ਕਰਦੇ ਆ, ਮਤਲਬ ਪੂਰੀਆਂ ਰੜੀਆਂ ਪੂਰੀਆਂ, ਕੰਢੇ ਵਗੈਰਾ ਪੂਰੇ ਰੜੇ ਹੋਣ। ਗੋਲ ਗੋਲ ਪੂਰੀ ਬਣ ਗਈ ਹੈ। ਥੋੜ੍ਹੇ ਜਿਹੇ ਕੰਢੇ ਰਾੜ ਦਈਏ ਤੇ ਫਿਰ ਆਪਾਂ ਕਰਦੇ ਹਾਂ ਸਰਵ।
ਚਲੋ ਜੀ।
ਇੱਥੇ ਮੈਂ ਧੋਣ ਲੱਗੀ ਸੀਗੀ ਇਹ ਫੁੱਲਾਂ ਨੂੰ। ਇਸ ਨੂੰ ਮੈਂ ਲਾਹ ਕੇ ਤੇ ਇਹ ਪਰਾਤ ਦੇ ਵਿੱਚ ਪਾ ਕੇ ਪਾਣੀ ਤੇ ਇਸ ਵਿੱਚ ਸਰਫ ਪਾ ਕੇ ਤੇ ਇਸ ਨੂੰ ਡੁਬੋ ਕੇ ਰੱਖਤਾ। ਮੈਂ ਕਿਹਾ ਥੋੜ੍ਹੇ ਜਿਹਾ ਇਹ ਮੈਲ ਜਿਹੀ ਉਗਲ ਜੂਗੀ, ਫਿਰ ਇਸ ਨੂੰ ਬਰੱਸ਼ ਨਾਲ ਮੈਂ ਸਾਫ਼ ਕਰ ਦੂੰਗੀ। ਇਸ ਤਰ੍ਹਾਂ ਮੈਂ ਇਹਨੂੰ ਸਾਫ਼ ਕਰ ਲੈਂਦੀ ਹੁੰਦੀ ਹਾਂ। ਬਹੁਤ ਪੁਰਾਣਾ ਇਹ, ਵਧੀਆ ਸਾਫ਼ ਹੋ ਜਾਂਦਾ।
ਲਓ ਜੀ, ਇਹ ਵਾਲਾ ਬੁੱਕਾ ਆਪਾਂ ਧੋ ਕੇ ਵਧੀਆ ਇਸ ਨੂੰ ਧੁੱਪੇ ਰੱਖਤਾ ਸੀਗਾ। ਹੁਣ ਇਹ ਵਧੀਆ ਸਾਫ਼ ਹੋ ਗਿਆ। ਇਹ ਪੱਤੀਆਂ ਜਿਹੜੀਆਂ ਸੀਗੀਆਂ, ਇਹ ਮੈਂ ਪੁਰਾਣੇ ਬਰੱਸ਼ ਦੇ ਨਾਲ ਸਾਫ਼ ਕਰਤੀਆਂ, ਧੋਤੀਆਂ। ਤੇ ਆਹ ਇੱਕ ਟਾਹਣੀ ਜਿਹੀ ਤੇ ਇੱਕ ਫੁੱਲ ਜਿਹਾ ਨਿਕਲ ਗਿਆ ਸੀ, ਇਹ ਮੈਂ ਇਸ ਵਿੱਚ ਜੋੜ ਦੂੰਗੀ। ਤੁਹਾਨੂੰ ਯਕੀਨ ਨਹੀਂ ਹੋਊਗਾ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਮੈਨੂੰ ਆਪਣੇ ਨਾਲ ਜੁੜੀਆਂ ਹੋਈਆਂ ਕੁਛ ਯਾਦਾਂ ਸੰਭਾਲ ਕੇ ਰੱਖਣ ਦਾ ਬਹੁਤ ਸ਼ੌਂਕ ਹੈ। ਤੇ ਇਹ ਜਿਹੜਾ ਬੁੱਕ ਆ ਨਾ, ਇਹ ਜਿਵੇਂ ਕਿ ਮੇਰੇ ਵਿਆਹ ਵੇਲੇ ਦਾ ਗਿਫਟ ਹੈ। ਜਿਵੇਂ ਕਿ ਜੀਜਾ ਸਾਲੀਆਂ ਜਦੋਂ ਰੀਬਨ ਕਟਾਈ ਹੁੰਦੀ ਹੈ ਤੇ ਸਾਲੀਆਂ ਦੇ ਦੁਆਰਾ ਦਿੱਤਾ ਹੋਇਆ ਜੀਜੇ ਨੂੰ ਇਹ ਗਿਫਟ ਹੈ। ਤੇ ਇਹ ਮੈਂ ਦੇਖੋ ਸੰਭਾਲ ਕੇ ਰੱਖਿਆ ਹੋਇਆ। ਇਸ ਨੂੰ ਮੈਂ ਧੋਨੀ ਹਾਂ, ਸੁਕਾਉਂਦੀ ਹਾਂ ਤੇ ਐਂ ਹੀ ਲਾ ਦਿੰਦੀ ਹਾਂ। ਤੇ ਜੇ ਕੋਈ ਚੀਜ਼ ਜਾਂ ਕੋਈ ਟਹਿਣੀ ਫੁੱਲ ਵਗੈਰਾ ਟੁੱਟ ਵੀ ਜਾਵੇ ਤੇ ਮੈਂ ਵਾਪਸ ਇਸ ਵਿੱਚ ਜੋੜਦੀ ਹਾਂ। ਮੈਨੂੰ ਬਹੁਤ ਵਧੀਆ ਲੱਗਦਾ, ਇਸ ਨੂੰ ਮੈਂ ਖੂਬ ਸੰਭਾਲ ਕੇ ਰੱਖਿਆ ਹੋਇਆ। ਇੱਦਾਂ ਯਾਦਾਂ ਮੈਨੂੰ ਸੰਭਾਲਣੀਆਂ ਬਹੁਤ ਵਧੀਆ ਲੱਗਦੀਆਂ ਜੀ।
ਇਹਨਾਂ ਪਿਆਰੀਆਂ ਪਿਆਰੀਆਂ ਯਾਦਾਂ ਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ the and ਕਰ ਰਹੇ ਹਾਂ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।